ਸਰ, ਮੈਂ ਇਹਨਾਂ ਦੇ ਬਾਰੇ ਵੀ ਜ਼ਰੂਰ ਗੱਲ ਕਰਨਾ ਚਾਹੂੰਗੀ ਕਿ ਇਹਨਾਂ ਦਾ ਕੀ ਅਹਿਮ ਰੋਲ ਆ ਤੁਹਾਡੀ ਮੂਵੀ 'ਚ।
ਦੇਖੋ, ਇਹ ਤਾਂ ਮੇਨ ਕਰੈਕਟਰ ਨੇ ਸਾਡੀ ਫਿਲਮ ਦੀ, ਅੱਜ ਦੇ ਸਪੈਸ਼ਲ ਗੈਸਟਸ ਵੀ ਨੇ। ਇਹ ਸੱਸ ਤੇ ਨੂੰਹ ਹੈ ਜਿਹੜੀ ਬਹੁਤ ਟਾਈਮ ਤੋਂ ਲੜਦੀਆਂ ਪਈਆਂ ਸੀ ਤੇ ਹੁਣ ਦੇਖੋ ਇਹਨਾਂ ਦਾ ਵਿਚਾਰੀਆਂ ਦਾ ਕੀ ਹਾਲ ਹੋ ਗਿਆ ਲੜਦੀਆਂ ਲੜਦੀਆਂ ਨੂੰ।
ਗੁਰਪ੍ਰੀਤ ਸਰ, ਤੁਸੀਂ ਇਹਨਾਂ ਬਾਰੇ ਕੀ ਕਹਿੰਦੇ ਹੋ? ਔਰ ਵੇਲਣੇ ਬੁੱਲਣੇ ਕੀ ਮਤਲਬ ਕਿੰਨੇ ਕੁ ਚੱਲਣਗੇ ਮੂਵੀ?
ਜਿੱਦਾਂ ਕਹਿੰਦੇ ਹਰ ਬੰਦੇ ਦੇ ਅੰਦਰ ਇੱਕ ਸ਼ੈਤਾਨ ਹੁੰਦਾ, ਹਰ ਔਰਤ ਦੇ ਅੰਦਰ ਵੀ ਇੱਕ ਚੁੜੇਲ ਹੁੰਦੀ ਹੈ।
ਐਂਡ ਉਸ ਤੋਂ ਇਲਾਵਾ ਇਲੈਕਸ਼ਨਸ ਤੁਸੀਂ ਦੇਖੀਆਂ ਹੀ ਹੈ ਟ੍ਰੇਲਰ 'ਚ, ਉਹ ਐਲੀਮੈਂਟ ਹੈਗਾ ਹੈ ਪੋਲੀਟੀਕਲ ਡਰਾਮਾ ਵਾਲਾ ਐਂਡ ਹੋਰਰ ਡਰਾਮਾ ਹੈ। ਉਸ ਦੇ ਨਾਲ ਨਾਲ ਹੁਣ ਜਿਹੜੀ ਨੂੰਹ ਹੈ ਉਹ ਥੋੜ੍ਹੀ ਤੇਜ਼ ਵੀ ਹੋ ਗਈ ਹੈ, ਟੱਕਰ ਦੇ ਰਹੀ ਹੈ ਆਪਣੀ ਸੱਸ ਨੂੰ।
ਲੋਕ ਇੰਪਲੀਮੈਂਟ ਵੀ ਕਰਦੇ ਨੇ ਜਿਨ੍ਹਾਂ ਨੂੰ ਐਕਚੁਅਲ 'ਚ ਸਮਝ ਆ ਜਾਂਦੀਆਂ ਨੇ ਚੀਜ਼ਾਂ। ਸੋ ਤੁਸੀਂ ਰਿਐਲਿਟੀ ਦੇ ਵਿੱਚ ਇਸ ਚੀਜ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਨੂੰਹ ਜਿਹੜੀ ਹੈ ਆਪਣੀ ਸੱਸ ਨੂੰ ਮਾਂ ਬਣਾ ਸਕਦੀ ਹੈ ਤੇ ਸੱਸ ਜਿਹੜੀ ਆਪਣੀ ਨੂੰਹ ਨੂੰ ਕੁੜੀ ਬਣਾ ਸਕਦੀ ਹੈ? ਰਿਲੇਸ਼ਨ, ਇਹ ਬੌਂਡ ਕਿਸ ਤਰ੍ਹਾਂ ਸਟਰੋਂਗ ਰਹਿ ਸਕਦਾ ਹੈ?
ਜੇ ਅਗਰ ਨੂੰਹ ਸੋਚੇ ਵੀ ਮੈਂ ਜਿੱਥੇ ਚੱਲੀ ਆ ਨਾ, ਮੇਰਾ ਜਿਹੜਾ ਘਰ ਸੀ ਉੱਥੇ ਮੈਂ ਪ੍ਰਾਹੁਣੀ ਸੀ ਅਸਲ 'ਚ, ਅਸਲੀ ਘਰ ਮੇਰਾ ਇਹ ਹੈ। ਮੈਨੂੰ ਇਸ ਘਰ ਤੱਕ ਭੇਜਣ ਲਈ ਮੇਰੇ ਘਰਦਿਆਂ ਨੇ ਪੜ੍ਹਾਇਆ ਲਿਖਾਇਆ, ਮੇਰੀ ਪਰਵਰਿਸ਼ ਕੀਤੀ ਹੈ ਅਤੇ ਹੁਣ ਮੈਂ ਇਹਨਾਂ ਨੂੰ ਆਪਣੇ ਸਮਝਦਾ, ਨਾ ਕਿ ਇਹਨਾਂ ਦੀ ਹਰ ਗੱਲ ਮੈਂ ਸ਼ਾਮੀ ਨਾਲ ਹੀ ਬਾਹਰ ਜਾ ਕੇ ਫੋਨ 'ਤੇ ਆਪਣੇ ਘਰਦਿਆਂ ਨੂੰ ਦੱਸਣੀ ਹੈ। ਜੇ ਟਾਈਮ ਨਹੀਂ ਲੱਗ ਰਿਹਾ ਤਾਂ ਅੰਦਰ ਬੈਠੀ ਬੈਠੀ ਸੋਫੇ 'ਤੇ ਕਰਤੇ ਜੇ ਕਲੈਣੀ ਨੇ ਕੰਮ ਸ਼ੁਰੂ ਆਪਣੇ। ਔਖਾ ਸਮਾਂ ਆਏਗਾ, ਕਈ ਕਹਿਣਗੀਆਂ ਹੁਣ ਬੈਠੀਆਂ ਭੈਣਾਂ ਮੇਰੀਆਂ ਵੀ ਤੁਹਾਨੂੰ ਨਹੀਂ ਨਾ ਪਤਾ ਕੀ ਕੱਟਣੀ ਪੈਂਦੀ ਹੈ, ਜਿਨ੍ਹਾਂ 'ਤੇ ਬੀਤਦੀ ਉਹਨਾਂ ਨੂੰ ਪਤਾ। ਮੈਂ ਮੰਨਦਾ, ਪਰ ਔਖੇ ਸਮੇਂ ਵੀ ਅਸੀਂ ਹੀ ਕੱਟਣੇ ਨੇ ਤਾਂ ਕਿ ਸੌਖੇ ਆ ਜਾਣ। ਸਮਝਦਾਰੀ ਦੀ ਗੱਲ ਲੋਕਾਂ ਨਾਲ ਸ਼ੇਅਰ ਕਰੀਏ, ਜੇ ਉਹਨਾਂ ਨੂੰ ਚੰਗੀ ਲੱਗੇ ਤਾਂ ਲੱਗੇ, ਤੇ ਨਹੀਂ ਤਾਂ ਫਿਰ ਅਸੀਂ ਤਾਂ ਫਿਰ nimainsasskuttni2 ਵੀ ਬਣਾਵਾਂਗੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਫਿਲਮ ਆ ਰਹੀ ਹੈ nimainsasskuttni2 ਤੇ ਸਟਾਰ ਕਾਸਟ ਸਾਡੇ ਨਾਲ ਹੈਗੀ ਹੈ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਬਹੁਤ ਸਾਰੀਆਂ ਮੁਬਾਰਕਾਂ ਫਿਲਮ ਦੇ ਲਈ।
Thank you so much.
So ਹਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਨੂੰ ਯਾਰ ਵੈਸੇ ਕਹਿਣ ਦੀ ਜ਼ਰੂਰਤ ਤੁਹਾਨੂੰ।
ਮੇਰਾ ਸਵਾਗਤ, thank you so much.
ਸਰ, ਮੈਂ ਇੱਕ ਗੱਲ ਵੈਸੇ ਕਰਨੀ ਸੀ, ਮੈਨੂੰ ਲੱਗਦਾ ਹੁਣ ਸ਼ੁਰੂ 'ਚ ਹੀ ਕਰਨੀ ਪੈਣੀ ਮੈਨੂੰ। ਇੱਕ ਇੰਟਰਵਿਊ ਸੀਗੀ ਤੁਹਾਡੇ ਨਾਲ ਕੀਤੀ ਹੋਈ ਸੀਗੀ ਮੈਂ, ਉਹ ਇੰਟਰਵਿਊ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਬਹੁਤ ਘੱਟ ਬੋਲੀ ਹਾਂ ਔਰ ਸਰ ਬੋਲੇ ਆ, ਔਰ ਉਸ ਦੇ ਵਿੱਚ ਇੰਨਾ ਕੁ ਹੱਸਿਆ ਸੀ, ਉਹ ਚੰਕਸ ਅੱਜ ਵੀ ਵਾਇਰਲ ਹੁੰਦੇ ਨੇ ਸਾਡੇ। ਮਤਲਬ ਜਦੋਂ ਹਰਬੀ ਸੰਘਾ ਜੀ ਕਿੱਟੀ ਪਾਰਟੀ ਦੇ ਦੌਰਾਨ ਅਸੀਂ ਗੱਲਾਂ ਕੀਤੇ, ਤੁਹਾਨੂੰ ਯਾਦ ਹੋਵੇ ਤਾਂ ਮੈਨੂੰ ਲੱਗਦਾ ਕਿ ਉਹ ਸਟੂਡੀਓ ਦੇ ਵਿੱਚ ਜਿੰਨੇ ਲੋਕ ਸਟੂਡੀਓ ਤੋਂ ਬਾਹਰ ਸੀ ਨਾ, ਸਾਰੇ ਆ ਕੇ ਅੰਦਰ ਹੱਸ ਰਹੇ ਸੀ, ਚੱਲ ਕੀ ਰਿਹਾ। ਬਹੁਤ ਸੋਹਣੀਆਂ ਗੱਲਾਂ ਸੀਗੀਆਂ ਉਸ ਇੰਟਰਵਿਊ ਦੀਆਂ। ਸੋ nimainsasskuttni2, ਪਹਿਲਾਂ ਤਾਂ ਮੈਂ ਜਿਹੜੇ ਯੰਤਰ ਤੁਸੀਂ ਰੱਖੇ ਹੋਏ ਆ ਨਾ, ਪਹਿਲਾਂ ਇਹਦੀਆਂ ਗੱਲਾਂ ਕਰਨੀਆਂ ਨੇ ਮੈਂ। ਇਹ ਵੀ ਬੜੇ ਤਿਆਰ ਸ਼ਿਆਰ ਕਰਕੇ ਤੁਸੀਂ ਲਿਆਂਦੇ, ਇਹਨਾਂ ਦਾ ਮੇਕਅਪ ਵੀ ਮੈਨੂੰ ਲੱਗਦਾ ਕਿ ਉਨਾ ਹੀ ਟਾਈਮ ਲੱਗਾ ਹੋਊਗਾ। ਸੋ ਸਰ, ਮੈਂ ਇਹਨਾਂ ਦੇ ਬਾਰੇ ਵੀ ਜ਼ਰੂਰ ਗੱਲ ਕਰਨਾ ਚਾਹੂੰਗੀ ਕਿ ਇਹਨਾਂ ਦਾ ਕੀ ਅਹਿਮ ਰੋਲ ਆ ਤੁਹਾਡੀ ਮੂਵੀ 'ਚ।
ਦੇਖੋ, ਇਹ ਤਾਂ ਮੇਨ ਕਰੈਕਟਰ ਨੇ ਸਾਡੀ ਫਿਲਮ ਦੀ, ਅੱਜ ਦੇ ਸਪੈਸ਼ਲ ਗੈਸਟਸ ਵੀ ਨੇ। ਇਹ ਸੱਸ ਤੇ ਨੂੰਹ ਹੈ ਜਿਹੜੀ ਬਹੁਤ ਟਾਈਮ ਤੋਂ ਲੜਦੀਆਂ ਪਈਆਂ ਸੀ ਤੇ ਹੁਣ ਦੇਖੋ ਇਹਨਾਂ ਦਾ ਵਿਚਾਰੀਆਂ ਦਾ ਕੀ ਹਾਲ ਹੋ ਗਿਆ ਲੜਦੀਆਂ ਲੜਦੀਆਂ ਨੂੰ।
ਮਤਲਬ ਇਹ ਤੁਸੀਂ ਮੂਵੀ ਰਿਵੀਲ ਤਾਂ ਨਹੀਂ ਕਹੂੰਗੀ, ਲੇਕਿਨ ਥੋੜਾ ਬਹੁਤ ਆਪਾਂ ਨੂੰ ਆਈਡੀਆ ਹੋ ਸਕਦਾ ਇਸ ਤੋਂ, ਰਾਈਟ?
ਜੀ, ਇਹ ਟ੍ਰੇਲਰ 'ਚ ਵੀ ਆਪਾਂ ਦਿਖਾਈ ਹੋਈ ਹੈ ਪਿਆਰੀ ਜੀ ਕਿਊਟ ਜੀ ਡੋਲ।
ਬਿਲਕੁਲ ਦੇਖਿਆ, ਬਿਲਕੁਲ।
ਸੋ ਗੁਰਪ੍ਰੀਤ ਸਰ, ਤੁਸੀਂ ਇਹਨਾਂ ਬਾਰੇ ਕੀ ਕਹਿੰਦੇ ਹੋ? ਔਰ ਬੇਲਣੇ ਬੁਲਣੇ ਕੀ ਮਤਲਬ ਕਿੰਨੇ ਕੁ ਚੱਲਣਗੇ ਮੂਵੀ 'ਚ?
ਦੇਖੋ, ਮੇਰੇ ਹਿਸਾਬ ਨਾਲ ਤੇ ਸਿੰਬੋਲਿਕ ਹੈ ਕਿ ਜਿੱਦਾਂ ਕਹਿੰਦੇ ਹਰ ਬੰਦੇ ਦੇ ਅੰਦਰ ਇੱਕ ਸ਼ੈਤਾਨ ਹੁੰਦਾ, ਹਰ ਔਰਤ ਦੇ ਅੰਦਰ ਵੀ ਇੱਕ ਚੁੜੇਲ ਹੁੰਦੀ ਹੈ। ਇਹ ਦਿਖਾਇਆ ਨੂੰਹ ਦੀ ਚੁੜੇਲ ਵੀ ਹੈ ਤੇ ਸੱਸ ਦੀ ਵੀ ਹੈ, ਪਰ ਇਹ ਹੈ ਕਿ ਉਹਨੂੰ ਮਾਰਨਾ ਕਿੱਦਾਂ। ਸਾਡਾ ਤੇ ਮਕਸਦ ਇਹ ਹੁੰਦਾ ਵੀ ਲੋਕਾਂ ਨੂੰ ਇਹ ਦੱਸਣਾ ਵੀ ਇਹ ਚੁੜੇਲਾਂ ਜਿੰਨੀ ਜਲਦੀ ਮਰ ਜਾਣ ਅੰਦਰੋਂ ਅੰਦਰ ਹੀ, ਓਨੀਆਂ ਵਧੀਆ ਅੰਦਰ ਵਾਲੀਆਂ।
ਰਾਈਟ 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 ਬਿਲਕੁਲ ਬਿਲਕੁਲ।
ਤੇ ਜਿਹੜਾ ਸਾਡਾ ਘਰ ਹੈ ਉਹ ਸੁੱਖਾਂ ਦੇ ਇੱਕ ਅੰਮ੍ਰਿਤ ਦੇ ਨਾਲ ਜਿਹੜਾ ਹਰ ਵੇਲੇ ਤਰੌਂਕਿਆ ਰਵੇ ਤੇ ਉੱਥੇ ਸ਼ਾਂਤੀ ਰਵੇ, ਤਾਂ ਹੀ ਉਹ ਘਰ ਘਰ ਹੁੰਦਾ, ਨਹੀਂ ਤੇ ਉਹ ਨਰਕ ਬਣ ਜਾਂਦਾ। ਤੇ ਗੱਲ ਤਾਂ ਸ਼ੁਗਲ ਦੀ ਹੈ, ਪਰ ਅਸਲ ਦੇ ਵਿੱਚ ਸਾਡਾ ਮਕਸਦ ਹੁੰਦਾ ਕਿ ਕੋਈ ਸਮਝਦਾਰੀ ਦੀ ਗੱਲ ਲੋਕਾਂ ਨਾਲ ਸ਼ੇਅਰ ਕਰੀਏ। ਜੇ ਉਹਨਾਂ ਨੂੰ ਚੰਗੀ ਲੱਗੇ ਤਾਂ ਲੱਗੇ, ਤੇ ਨਹੀਂ ਤੇ ਫਿਰ ਅਸੀਂ ਤਾਂ ਫਿਰ nimainsasskuttni3 ਵੀ ਬਣਾਵਾਂਗੇ, ਉਹ ਉਦੋਂ ਲੱਗ ਜੂ, ਹੈ ਨਾ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਮਤਲਬ ਕੋਸ਼ਿਸ਼ ਪੂਰੀ ਜਾਰੀ ਰੱਖਣੀ ਹੈ, ਰਾਈਟ? ਕੀ ਬਾਤ ਹੈ। ਸੋ ਪਹਿਲੀ ਮੂਵੀ ਜਦੋਂ ਆਈ ਸੀਗੀ, ਬਹੁਤ ਪਿਆਰ ਮਿਲਿਆ ਹੈ ਨਾ, ਉਹਦੇ ਬਹੁਤ ਸਾਰੇ ਕੰਪਲੀਮੈਂਟਸ ਆਏ, ਸਾਡੇ ਤੱਕ ਵੀ ਮੈਸੇजेस ਆਏ, ਤੁਹਾਡੇ ਵੀ ਅਸੀਂ ਦੇਖਿਆ। ਸੋ ਇਹ 2 ਦੇ ਵਿੱਚ ਕਿੰਨਾ ਕੁ ਅਪਡੇਸ਼ਨ ਹੋਊਗੀ 1 ਨਾਲੋਂ? ਕੀ ਕੁਝ ਚੇਂਜਸ ਕੀਤੇ ਆ ਪਹਿਲਾਂ ਨਾਲੋਂ? ਕਿਉਂਕਿ ਪਹਿਲੀ ਫਿਲਮ ਜਿਹੜੀ ਛਾਪ ਛੱਡ ਕੇ ਗਈ ਹੈ, ਹੁਣ ਮੈਨੂੰ ਲੱਗਦਾ ਕਿ ਇਹ ਵੀ ਆਪਣੀ ਕੈਰੀ ਔਨ ਜੱਟਾ ਦੀ ਤਰ੍ਹਾਂ ਇਹ ਵੀ ਮੈਨੂੰ ਲੱਗਦਾ ਫਰੈਂਚਾਈਜ਼ੀ ਬਣ ਸਕਦੀ ਹੈ ਔਰ ਬਣ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਇਹਨੂੰ ਪਿਆਰ ਮਿਲਿਆ।
ਜੀ, ਬਿਲਕੁਲ ਸਹੀ ਕਹਿ ਰਹੇ ਹੋ। ਇੱਕ ਬਹੁਤ ਵਧੀਆ ਫਰੈਂਚਾਈਜ਼ੀ ਅੱਗੇ ਇਹ ਬਣ ਚੁੱਕੀ ਹੈ ਆਲਰੇਡੀ ਤੇ ਆਪਾਂ ਅੱਗੇ ਵੀ ਓਬਵੀਅਸਲੀ ਬਣਾਵਾਂਗੇ ਅੱਗੇ ਵਾਲੇ ਪਾਰਟਸ।
ਬਿਲਕੁਲ ਬਿਲਕੁਲ।
ਐਂਡ ਸੱਸ ਕੁੱਟਣੀ 1 ਨੂੰ ਸਾਡੀ ਐਕਸਪੈਕਟੇਸ਼ਨਸ ਨਾਲੋਂ ਵੀ ਵੱਧ ਪਿਆਰ ਮਿਲਿਆ। ਅਸੀਂ ਬਹੁਤ ਇੱਕ ਨਾ ਭੋਲੇਪਨ 'ਚ ਤੇ ਬਿਨਾਂ ਕੁਝ ਸੋਚੇ ਸਮਝੇ ਫਿਲਮ ਬਣਾਈ ਸੀਗੀ, ਬੜੀ ਡੈਡੀਕੇਸ਼ਨ ਔਰ ਸੱਚੀ ਨੀਅਤ ਨਾਲ, I would ਸੇ। ਤੇ ਜਦੋਂ ਸਾਨੂੰ ਅਨਐਕਸਪੈਕਟਡ ਲਵ ਮਿਲਿਆ, ਸੋ ਅਸੀਂ ਸੋਚਿਆ ਕਿਉਂ ਨਾ ਫਿਰ ਪਾਰਟ 2 ਬਣਾਇਆ ਜਾਏ। ਜਦੋਂ ਇਹ ਫਿਲਮ ਰਿਲੀਜ਼ ਹੋ ਗਈ ਸੀ, ਅਸੀਂ ਐਂਡ ਵਿੱਚ ਉਹ ਜਿਹੜਾ ਮੇਰਾ ਵਾਲਾ ਆਉਂਦਾ ਨਾ, ਮੈਂ ਤਾਂ ਆ ਗਈ, ਉੱਥੇ ਆਪਾਂ ਰਿਵੀਲ ਵੀ ਕੀਤਾ ਸੀਗਾ ਕਿ ਪਾਰਟ 2 ਆਏਗਾ। ਸੋ ਹੁਣ ਫਾਈਨਲੀ ਲੱਕੀਲੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਾਡੀ 7 ਜੂਨ ਨੂੰ। ਐਂਡ ਜੇ ਆਪਾਂ ਡਿਫਰੈਂਸ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਚੀਜ਼ਾਂ ਆਪਾਂ ਲੈ ਕੇ ਆਏ ਹਾਂ ਇਸ ਵਾਰ, ਕਾਫੀ ਅੱਛੇ ਐਲੀਮੈਂਟਸ ਐਡ ਔਨ ਕੀਤੇ ਹੈ। ਕੁਝ ਕੈਰੈਕਟਰਸ ਸੀਗੇ ਜਿਹੜੇ ਫਰਸਟ ਪਾਰਟ 'ਚ ਨਹੀਂ ਸੀ, ਬਟ ਉਹ ਵੀ ਆਪਾਂ ਹੁਣ ਇਨਕੋਰਪੋਰੇਟ ਕੀਤੇ ਨੇ ਫਿਲਮ 'ਚ। ਐਂਡ ਉਸ ਤੋਂ ਇਲਾਵਾ ਇਲੈਕਸ਼ਨਸ ਤੁਸੀਂ ਦੇਖੀਆਂ ਹੀ ਹੈ ਟ੍ਰੇਲਰ 'ਚ, ਉਹ ਐਲੀਮੈਂਟ ਹੈਗਾ ਪੋਲੀਟੀਕਲ ਡਰਾਮਾ ਵਾਲਾ ਐਂਡ ਹੋਰਰ ਡਰਾਮਾ ਹੈ। ਉਸ ਦੇ ਨਾਲ ਨਾਲ ਹੁਣ ਜਿਹੜੀ ਨੂੰਹ ਹੈ ਉਹ ਥੋੜ੍ਹੀ ਤੇਜ਼ ਵੀ ਹੋ ਗਈ ਹੈ, ਟੱਕਰ ਦੇ ਰਹੀ ਹੈ ਆਪਣੀ ਸੱਸ ਨੂੰ। ਤੇ ਤੁਸੀਂ ਦੇਖਿਆ ਜਿਵੇਂ ਟ੍ਰੇਲਰ 'ਚ ਆਹਮਣੇ ਸਾਹਮਣੇ ਖੜੀਆਂ ਹੋਈਆਂ ਨੇ ਦੋਨੋਂ। ਸੋ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਅਪਡੇਟ ਹੋਈਆਂ ਨੇ ਐਂਡ ਮੈਨੂੰ ਉਮੀਦ ਹੈ ਕਿ ਆਡੀਅੰਸ ਨੂੰ ਪਸੰਦ ਆਉਣਗੀਆਂ।
ਕੀ ਬਾਤ ਹੈ। ਸੋ ਸਿਨੇਮਾ ਦੇ ਜ਼ਰੀਏ ਸਰ ਅਸੀਂ ਮੈਸੇजेस ਤਾਂ ਸਾਨੂੰ ਜ਼ਰੂਰ ਮਿਲਦੇ ਨੇ, ਪਰ ਲੋਕ ਇੰਪਲੀਮੈਂਟ ਵੀ ਕਰਦੇ ਨੇ ਜਿਨ੍ਹਾਂ ਨੂੰ ਐਕਚੁਅਲ 'ਚ ਸਮਝ ਆ ਜਾਂਦੀਆਂ ਨੇ ਚੀਜ਼ਾਂ। ਸੋ ਤੁਸੀਂ ਰਿਐਲਿਟੀ ਦੇ ਵਿੱਚ ਇਸ ਚੀਜ਼ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਨੂੰਹ ਜਿਹੜੀ ਹੈ ਆਪਣੀ ਸੱਸ ਨੂੰ ਮਾਂ ਬਣਾ ਸਕਦੀ ਹੈ ਤੇ ਸੱਸ ਜਿਹੜੀ ਆਪਣੀ ਨੂੰਹ ਨੂੰ ਕੁੜੀ ਬਣਾ ਸਕਦੀ ਹੈ? ਰਿਲੇਸ਼ਨ, ਇਹ ਬੌਂਡ ਕਿਸ ਤਰ੍ਹਾਂ ਸਟਰੋਂਗ ਰਹਿ ਸਕਦਾ ਹੈ?
ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਜੀ ਕਿ ਇਹ ਸੋਚ ਕੇ ਜੇ ਅਗਰ ਨੂੰਹ ਸੋਚੇ ਵੀ ਮੈਂ ਜਿੱਥੇ ਚੱਲੀ ਆ ਨਾ, ਮੇਰਾ ਜਿਹੜਾ ਘਰ ਸੀ ਉੱਥੇ ਮੈਂ ਪ੍ਰਾਹੁਣੀ ਸੀ ਅਸਲ 'ਚ। ਅਸਲੀ ਘਰ ਮੇਰਾ ਇਹ ਹੈ। ਮੈਨੂੰ ਇਸ ਘਰ ਤੱਕ ਭੇਜਣ ਲਈ ਮੇਰੇ ਘਰਦਿਆਂ ਨੇ ਪੜ੍ਹਾਇਆ ਲਿਖਾਇਆ, ਮੇਰੀ ਪਰਵਰਿਸ਼ ਕੀਤੀ ਹੈ, ਅਤੇ ਹੁਣ ਮੈਂ ਇਹਨਾਂ ਨੂੰ ਆਪਣੇ ਸਮਝਦਾ, ਨਾ ਕਿ ਇਹਨਾਂ ਦੀ ਹਰ ਗੱਲ ਮੈਂ ਸ਼ਾਮੀ ਨਾਲ ਹੀ ਬਾਹਰ ਜਾ ਕੇ ਫੋਨ 'ਤੇ ਆਪਣੇ ਘਰਦਿਆਂ ਨੂੰ ਦੱਸਣੀ ਹੈ। ਜੇ ਟਾਈਮ ਨਹੀਂ ਲੱਗ ਰਿਹਾ ਤਾਂ ਅੰਦਰ ਬੈਠੀ ਬੈਠੀ ਸੋਫੇ 'ਤੇ ਕਰਤੇ ਜੇ ਕਲੈਣੀ ਨੇ ਕੰਮ ਸ਼ੁਰੂ ਆਪਣੇ, ਹੈ ਨਾ, ਨਾਲ ਹੀ ਟੂੰ ਉੱਧਰ ਵੱਜਦੀ ਹੈ, ਨਾਲ ਹੀ ਮਾਂ ਲੱਗ ਪੈਂਦੀ ਟਾਈਪ ਕਰਨ, ਇੱਧਰ ਸਾਇਲੈਂਟ ਸਰ ਜੀ ਹੁੰਦੀ ਹੈ। ਫਿਰ ਪੜ੍ਹਨਾ ਇਹਦੇ ਮੂੰਹ ਨਾਲ ਲੱਗ ਇੱਥੋਂ ਉੱਠ ਕੇ ਚਲੀ ਜਾ, ਉੱਧਰੋਂ ਮਾਂ ਡਿਕਟੇਸ਼ਨ ਦੇਣ ਡਈ ਹੈ, ਹੈ ਨਾ। ਜੇ ਡਾਇਰੈਕਸ਼ਨ ਘਰੋਂ ਔਨਲਾਈਨ ਆ ਰਹੀ ਹੈ ਤਾਂ ਕਿੱਦਾਂ ਵੱਸ ਜੇਗੀ ਕੁੜੀ, ਹੈ ਨਾ? ਸੋ ਉਹ ਭੁੱਲ ਜਾਓ, ਇਸ ਪਰਿਵਾਰ ਨੂੰ ਆਪਣਾ ਪਰਿਵਾਰ ਸਮਝ ਕੇ ਚੱਲੋ। ਔਖਾ ਸਮਾਂ ਆਏਗਾ, ਕਈ ਕਹਿਣਗੀਆਂ ਹੁਣ ਬੈਠੀਆਂ ਭੈਣਾਂ ਮੇਰੀਆਂ ਵੀ ਤੁਹਾਨੂੰ ਨਹੀਂ ਨਾ ਪਤਾ ਕੀ ਕੱਟਣੀ ਪੈਂਦੀ ਹੈ, ਜਿਨ੍ਹਾਂ 'ਤੇ ਬੀਤਦੀ ਉਹਨਾਂ ਨੂੰ ਪਤਾ, ਮੈਂ ਮੰਨਦਾ, ਪਰ ਔਖੇ ਸਮੇਂ ਵੀ ਅਸੀਂ ਹੀ ਕੱਟਣੇ ਨੇ ਤਾਂ ਕਿ ਸੌਖੇ ਆ ਜਾਣ। ਜੇ ਅਸੀਂ ਔਖੇ ਸਮੇਂ ਤੋਂ ਭਗੌੜੇ ਹੋ ਗਏ ਤਾਂ ਫਿਰ ਸੌਖਾ ਨਹੀਂ ਆਏਗਾ। ਇੱਦਾਂ ਹੀ ਸੱਸਾਂ ਨੂੰ ਵੀ ਚਾਹੀਦਾ ਕਿ ਉਹਨੂੰ ਇਹ ਸਮਝੋ ਕਿ ਧੀ ਦਾ ਚਿਹਰਾ ਬਦਲਿਆ, ਧੀ ਗਈ ਹੈ ਅਤੇ ਨੂੰਹ ਆਈ ਹੈ, ਕੁੜੀ ਉਹੀ ਹੈ ਮੇਰੀ, ਉਹਨੂੰ ਪਿਆਰ ਮੁਹੱਬਤ ਦਿਓ, ਕਿਉਂ ਨਹੀਂ ਬਲਿਹਾਰੇ ਜਾਏਗੀ। ਅਤੇ ਜੇ ਤੁਸੀਂ ਆਉਂਦੀ ਤਾਂ ਇਮਤਿਹਾਨ ਹੀ ਸ਼ੁਰੂ ਕਰ ਦੇਣੇ ਆ। ਕੱਲ੍ਹ ਮੈਂ ਕਿਹਾ ਭਿੰਡੀ ਬਣਾ ਲੈ, ਤੇ ਕਹਿੰਦੀ ਇੱਧਰੋਂ YouTube ਲਾ ਕੇ ਬਹਿ ਗਈ ਮੈਂ, ਹੈ ਨਾ। ਤੇ ਕਹਿੰਦੀ ਜਦ ਭਿੰਡੀ ਨਹੀਂ ਜਦੋਂ ਬਣਾਉਣੀ ਸਵਾਹ ਇਹਨੂੰ ਕੋਈ ਇਕੱਲੀ ਭਿੰਡੀ ਰਹਿ ਗਈ ਹੈ, ਜੇ ਭਿੰਡੀ ਹੈਗੀ ਤਾਂ ਨੂੰਹ ਚੰਗੀ ਹੈ, ਨਹੀਂ ਤਾਂ ਮਾੜੀ ਹੈ, ਹੈ ਨਾ। ਅਤੇ ਤੂੰ ਤਾਂ ਬੀਬੀ ਐਡੀਆਂ ਸੋਹਣੀਆਂ ਭਿੰਡੀਆਂ ਬਣਾਉਂਦੀ ਰਹੀ, ਤੇਰੀ ਸੱਸ ਫੇਰ ਤੈਨੂੰ ਫਟਕਾਰਦੀ ਰਹੀ ਹਰ ਵੇਲੇ। ਸੋ ਇਹ ਮਾਪਦੰਡ ਨਹੀਂ ਹੁੰਦੇ ਕਦੀ ਕਿਸੇ ਇੱਦਾਂ ਪੈਮਾਨੇ 'ਚ ਨਹੀਂ ਉਤਾਰ ਕੇ ਕਿਸੇ ਨੂੰ ਪਰਖੀਦਾ, ਜ਼ਿੰਦਗੀ ਪਰਖਦੀ ਹੁੰਦੀ, ਉਹ ਪਰਖੇਗੀ ਉਦੋਂ ਪਤਾ ਲੱਗੇਗਾ ਕਿਹੜਾ ਰਿਸ਼ਤੇਦਾਰ ਤੁਹਾਡਾ ਕਿੰਨਾ ਨੇੜੇ ਹੈ। ਸੋ ਮਾਂ ਸਮਝੋਗੇ ਸੱਸ ਨੂੰ, ਉਹ ਨਾ ਸਮਝੇ ਸਾਲ ਨਾ ਸਮਝੂ, 2 ਸਾਲ ਨਾ ਸਮਝੇ, 3 ਸਾਲ ਬਾਅਦ ਪਿਆਰ ਪੈ ਜਾਊਗਾ, ਉਸ ਅੱਗ 'ਚੋਂ ਤਾਂ ਲੰਘੋ। ਇੱਦਾਂ ਹੀ ਧੀ ਸਮਝੋ ਨੂੰਹ ਨੂੰ, ਜੇ ਉਹ ਅੱਜ ਤੁਹਾਡੇ ਨਾਲ ਉਨੀ ਨਹੀਂ ਭਿੱਜ ਰਹੀ, ਉਹਨੂੰ ਮੁਹੱਬਤ ਇੰਨੀ ਪੈ ਜਾਏਗੀ ਕਿ ਉਹਨੂੰ ਤੁਹਾਡੇ ਤੋਂ ਇਲਾਵਾ ਹੋਰ ਕੋਈ ਦਿਸੇਗਾ ਹੀ ਨਹੀਂ।
ਸੋ ਤਨਵੀ, ਅੱਜ ਦੇ ਟਾਈਮ ਤੇ ਇਹ ਵਾਕਿਆ ਦੇ ਵਿੱਚ ਜ਼ਰੂਰੀ ਹੈ ਕਿ ਕੁੜੀ ਨੂੰ ਕੁਕਿੰਗ ਆਉਣੀ ਬਹੁਤ ਲਾਜ਼ਮੀ ਹੈ, ਫਿਰ ਹੀ ਮੈਨੂੰ ਲੱਗਦਾ ਕਿ ਅੱਗੇ ਮੈਰਿਜ ਸਕਸੈਸਫੁਲ ਹੋ ਸਕਦੀ ਹੈ, ਕਿਉਂਕਿ ਇਹ ਅੱਜ ਕੱਲ੍ਹ ਸਭ ਤੋਂ ਵੱਡੀ ਜਿਹੜੀ ਡਿਮਾਂਡ ਹੁੰਦੀ ਹੈ ਸਰ, ਹੈ ਨਾ?
ਨਹੀਂ, ਕੋਈ ਮੈਨੂੰ ਆਮ ਸ਼ੋਰ ਤੁਹਾਨੂੰ ਦੋਵਾਂ ਨੂੰ ਨਹੀਂ ਆਉਂਦੀ ਹੋਣੀ।
ਮੈਂ I am a very good cook, I am a very good cook.
Sir, ਮੈਂ ਨਾ ਤੁਹਾਨੂੰ ਘਰ ਇਨਵਾਈਟ ਕਰਦੀ ਹਾਂ, ਪਲੀਜ਼ ਤੁਸੀਂ ਕਿਸ ਦਿਨ ਆਓ ਡਿਨਰ ਤੇ ਜੀ।
ਹੁਣ ਪਤਾ ਲੱਗਾ ਨੂੰਹਾਂ ਕਿੱਦਾਂ ਵੱਸਦੀਆਂ, ਹੈ ਨਾ। ਇਹ ਸਾਰਾ ਕੁਝ ਸਿੱਖਣਾ ਵੀ ਚਾਹੀਦਾ, ਚੰਗੀ ਗੱਲ ਹੈ, ਹਨਾ।
ਐਂਡ ਬਾਕੀ ਨਾ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਕੁਕਿੰਗ ਜਾਂ ਜੋ ਵੀ ਘਰ ਦੇ ਬੇਸਿਕ ਕੰਮ ਹੁੰਦੇ ਆ, ਉਹ ਬੇਸਿਕ ਨੀਡਸ ਹੈ ਤੇ ਉਹ ਜੈਂਡਰ ਰੋਲਸ ਨਹੀਂ ਹੁੰਦੇ, ਕਿਉਂਕਿ ਅੱਜ ਜਿਹੜਾ ਮੁੰਡਾ ਹੈ ਉਹ ਵੀ ਅਰਨ ਕਰ ਰਿਹਾ, ਬਾਹਰ ਜਾ ਰਿਹਾ, ਕੁੜੀ ਵੀ ਅਰਨ ਕਰ ਰਹੀ ਹੈ। ਕਈ ਮੁੰਡੇ ਹੈਗੇ ਆ ਜਿਹੜੇ ਐਬਰੋਡ ਵੀ ਗਏ ਹੋਏ ਨੇ ਜਾਂ ਫਿਰ ਬਾਕੀ ਆਪਣੇ ਸਟੇਟਸ ਛੱਡ ਕੇ ਦੂਸਰੇ ਸ਼ਹਿਰਾਂ 'ਚ ਜਾਂਦੇ ਆ ਕੰਮ ਕਰਨ, ਸੋ ਉਹ ਵੀ ਆਪਣੇ ਕੰਮ ਆਪਣੇ ਆਪ ਕਰਦੇ ਆ। ਤੇ ਜੇ ਮਾੜੀ ਮੋਟੀ ਉੱਪਰ ਨੀਚੇ ਹੋ ਵੀ ਜਾਏ, ਜੇ ਨੂੰਹ ਨੂੰ ਨਹੀਂ ਆਉਂਦਾ ਕੁਝ ਤਾਂ ਸੱਸ ਸਿਖਾ ਦੇਵੇ ਪਿਆਰ ਨਾਲ ਆਪਣੀ ਧੀ ਨੂੰ ਵੀ।
ਕਿੰਨੇ ਮੁੰਡੇ ਜਿਹੜੇ ਬੰਬੇ ਸਟਰਗਲ ਕਰ ਰਹੇ ਨੇ, ਸਾਡੇ ਬੱਚੇ ਵੀ ਬਾਹਰ ਆਉਂਦੇ ਨੇ, ਮੁੰਡੇ ਆਪਣਾ ਖਾਣਾ ਆਪ ਬਣਾਉਂਦੇ ਨੇ। ਜੈਂਡਰ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਵੀ ਮੁੰਡੇ ਨੂੰ ਖਾਣਾ ਨਹੀਂ ਬਣਾਉਣਾ ਚਾਹੀਦਾ ਕੁੜੀ, ਪਰ ਕਿਉਂਕਿ ਬੱਚਿਆਂ ਦੀ ਜਿਹੜੀ ਪ੍ਰਾਇਮਰੀ ਪਰਵਰਿਸ਼ ਹੈ ਉਹ ਔਰਤ ਕੋਲ ਹੁੰਦੀ ਹੈ। ਪਿਓ ਛੋਟੇ ਬੱਚੇ ਨੂੰ ਪਾਲ ਕੇ ਐਡਾ ਨਹੀਂ ਕਰਦਾ, ਜਦੋਂ ਐਡੇ ਐਡੇ ਹੋ ਜਾਂਦੇ ਫਿਰ ਉਹ ਨਾਲ ਮੋਟਰਸਾਈਕਲ ਤੇ ਬਿਠਾ ਕੇ ਲਿਜਾਣ ਲੱਗ ਜਾਂਦਾ, ਫਿਰ ਉਹ ਭਲਵਾਨੀ ਕਰਨ ਲੱਗ ਜਾਂਦਾ, ਆਏ ਕੁਸ਼ਤੀ ਕਰੀਏ, ਹਨਾ। ਪਰ ਉਹ ਬੱਚੇ ਮਾਂ ਨੇ ਪਾਲਣੇ ਹੁੰਦੇ ਨੇ, ਇਸ ਕਰਕੇ ਰਸੋਈ 'ਚ ਮਾਂ ਦਾ ਹੱਥ ਬਹੁਤ ਸਾਫ਼ ਹੋਣਾ ਚਾਹੀਦਾ। ਉਹਨੂੰ ਪਤਾ ਮੇਰੇ ਘਰ ਵਾਲੇ ਨੇ ਜਾਂ ਘਰਦਿਆਂ ਨੇ, ਸੱਸ ਸਹੁਰੇ ਨੇ ਕੀ ਖਾਣਾ, ਉਸ ਤੋਂ ਇੰਪੋਰਟੈਂਟ ਹੈ ਮੇਰੇ ਬੱਚਿਆਂ ਨੂੰ ਮੈਂ ਪੌਸ਼ਟਿਕ ਖਾਣਾ ਕਿਵੇਂ ਦੇਣਾ। ਇਸ ਲਈ ਮਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਖਾਣਾ ਮੇਰਾ ਪਿਓ ਟੇਸਟੀ ਬਹੁਤ ਬਣਾ ਸਕਦਾ, ਆਮ ਸ਼ੋਰ। ਜਿੰਨੀ ਵਾਰੀ ਮੇਰੇ ਡੈਡੀ ਨੇ ਖਾਣਾ ਬਣਾਇਆ ਨਾ, ਬਹੁਤ ਟੇਸਟੀ ਬਣਿਆ, ਪਰ ਮੇਰੇ ਘਰ ਖਾਣਾ ਸੋਲਫੁਲ ਉਦੋਂ ਬਣਦਾ ਜਦੋਂ ਮੇਰੀ ਮਾਂ ਬਣਾਵੇ। ਸੋਲਫੁਲ ਖਾਣਾ ਔਰਤ ਬਣਾ ਸਕਦੀ ਹੈ, ਟੇਸਟੀ ਬੰਦਾ ਵੀ ਬਣਾ ਸਕਦਾ। ਬੰਦੇ ਜਿੰਨੇ ਤੁਹਾਨੂੰ ਮਿਲਣਗੇ ਸ਼ੈਫ, ਜਿੰਨੇ ਮਿਲਣਗੇ ਵੱਡੇ ਵੱਡੇ, ਸਭ ਮੇਲ ਨੇ।
ਮੇਲ ਨੇ, ਰਾਈਟ।
ਔਰਤਾਂ ਸ਼ੈਫ ਤੁਹਾਨੂੰ ਮੇਰੇ ਖਿਆਲ ਨਾਲ 2% ਮਿਲਣਗੀਆਂ। ਹੋਟਲਾਂ 'ਚ 5 ਸਟਾਰਾਂ 'ਚ ਖਾਣੇ, 7 ਸਟਾਰਾਂ 'ਚ ਉਹਨਾਂ ਦੇ 7 7 ਕੋਰਸਿਸ ਦੇ ਖਾਣੇ ਉਹਨਾਂ ਦੇ ਹੋਣਗੇ ਬੰਦਿਆਂ ਦੇ, ਪਰ ਉਹ ਟਾਈਮ ਸਿਰ ਘਰ ਨਿਕਲ ਜਾਂਦੇ, 10 ਕੁ ਵਜੇ ਘਰ ਜਾ ਕੇ ਰੋਟੀ ਖਾਣੀ ਹੈ, ਠੀਕ ਹੈ ਨਾ?
ਕੀ ਬਾਤ ਹੈ, ਰਾਈਟ।
ਉਹ ਘਰ ਉਡੀਕਦੇ ਹੁੰਦੇ ਵੀ ਦਾਲ ਮੈਂ ਕਹਿ ਗਿਆ ਸੀ ਮਸਰਾਂ ਦੀ ਬਣਾਇਓ ਅੱਜ, ਤੇ ਨਾਲ ਨਾ ਰੋਟੀ ਮਲਟੀਗ੍ਰੇਨ ਆਟੇ ਦੀ, ਤੇ ਨਾਲ ਮੈਂ ਕਿਹਾ ਤਾਜ਼ਾ ਮੱਖਣ ਘਰ ਦਾ ਕੱਢ ਲਿਓ। ਉਹਨੇ ਜਾਣੀ ਆਪ ਰੋਟੀ ਘਰ ਜਾ ਕੇ ਖਾਣੀ ਹੈ, ਕਿਉਂਕਿ ਪਤਾ ਵਾਈਫ ਨੇ ਬਣਾਇਆ ਜਾਂ ਮਾਂ ਨੇ ਬਣਾਇਆ, ਸੋਲਫੁਲ ਫੂਡ ਜਿਹੜਾ ਉਹ ਕਰਦੇ ਆ।
ਸੋ ਮਤਲਬ ਵਾਈਫ ਆਪਣੇ ਹਸਬੈਂਡ ਨੂੰ ਆਪਣੀ ਕੁਕਿੰਗ ਨਾਲ ਇੰਪ੍ਰੈਸ ਕਰ ਸਕਦੀ ਹੈ, ਇਹ ਤਾਂ ਚਲੋ ਕਲੀਅਰ ਹੈ, ਰਾਈਟ? ਲੇਕਿਨ ਸੱਸ ਆਪਣੀ ਨੂੰਹ ਨੂੰ ਇੰਪ੍ਰੈਸ ਕਿਵੇਂ ਕਰ ਸਕਦੀ ਹੈ ਔਰ ਨੂੰਹ ਸੱਸ ਨੂੰ ਇੰਪ੍ਰੈਸ ਕਿਵੇਂ ਕਰ ਸਕਦੀ? ਕੋਈ ਇੱਕ ਪੁਆਇੰਟ, ਤੁਹਾਨੂੰ ਕੀ ਲੱਗਦਾ?
ਮੈਨੂੰ ਲੱਗਦਾ ਹੈ ਜੇ ਸੱਸ ਆਪਣੀ ਨੂੰਹ ਨੂੰ ਧੀ ਵਾਂਗ ਟਰੀਟ ਕਰੇ, ਚਲੋ ਜੇ ਮਾੜੀ ਮੋਟੀ ਕੋਈ ਗੱਲ ਹੋ ਵੀ ਗਈ ਤਾਂ ਉਸ ਚੀਜ਼ ਨੂੰ ਇਗਨੋਰ ਕਰਦੇ ਆ, ਪਿਆਰ ਨਾਲ ਸਮਝਾ ਦੇਵੇ, ਤਾਂ I think ਕਨਫਲਿਕਟਸ ਨਹੀਂ ਹੋਣਗੇ। ਤੇ ਜੇ ਆਪਾਂ ਨੂੰਹ ਦੀ ਗੱਲ, ਸੱਸ ਦੇ ਪੁਆਇੰਟ ਆਫ View ਤੋਂ ਗੱਲ ਕਰੀਏ ਤਾਂ ਜੇ ਕੋਈ ਨੋਕ ਝੋਕ ਹੋ ਵੀ ਜਾਏ ਤਾਂ ਨੂੰਹ 'ਚ ਵੀ ਉਹ ਪੇਸ਼ੈਂਸ ਹੋਵੇ ਕਿ ਚਲੋ ਕੋਈ ਨਾ, ਮੇਰੀ ਮਾਂ ਵੀ ਤਾਂ ਮੈਨੂੰ ਡਾਂਟ ਦਿੰਦੀ ਹੈ, ਮੇਰੀ ਮਾਂ ਵੀ ਤਾਂ ਕਈ ਵਾਰ ਝਿੜਕ ਦਿੰਦੀ ਹੈ, ਸੋ ਮੈਂ ਆਪਣੀ ਮਾਂ ਵਾਂਗ ਇਸ ਚੀਜ਼ ਨੂੰ ਵੀ ਇਗਨੋਰ ਕਰ ਦੇਵਾਂ। ਸੋ ਅਗਰ ਇਹ ਪੁਆਇੰਟਸ ਦੋਨੋਂ ਇੱਕ ਦੂਸਰੇ ਨਾਲ ਤਾਲਮੇਲ ਬਣਾ ਕੇ ਚੱਲਣ।
ਐਡੇ ਲੰਬੇ ਕੋਰਸ ਦੀ ਲੋੜ ਹੀ ਨਹੀਂ। ਜੇ ਸੱਸ ਕਿਤੇ ਆਪਣੇ ਮੁੰਡੇ ਨੂੰ ਇਹ ਕਹਿ ਦੇਵੇ ਨਾ ਨੂੰਹ ਨੂੰ ਸੁਣਾ ਕੇ, ਬੇਟਾ ਤੁਸੀਂ ਉਹ ਬਿੱਲੇ ਹੋਣਾਂ ਦੇ ਵਿਆਹ ਤੇ ਜਾਣਾ ਤੇ ਕੁੜੀ ਨੂੰ ਕੱਪੜਾ ਕੋਈ ਲੈ ਦੇ ਚੱਜ ਦਾ, ਹਨਾ, ਨਵਾਂ ਸੂਟ ਲੈ ਦੇ, ਪੁਰਾਣਾ ਥੋੜ੍ਹੀ ਪਾ ਕੇ ਜਾਏਗੀ। ਅੰਦਰ ਖੜੀ ਖੜੀ ਨੂੰਹ ਨਾ ਜੇ ਕਹਿ ਗਈ ਬਸ ਕਰ ਪਗਲੀ ਆ ਰੁਲਾਏਗੀ ਕਿਆ, ਤਾਂ ਗੱਲ ਕਰਿਓ, ਹਨਾ। ਉਹ ਕਹੇਗੀ ਯਾਰ ਮੰਮਾ ਮੇਰੇ ਬਾਰੇ ਕਹਿ ਰਹੇ ਨੇ ਸੂਟ ਲੈ ਦੇ ਨਵਾਂ, ਹਨਾ। ਉਹਨੇ ਲੈਣਾ ਤਾਂ ਵੈਸੇ ਵੀ ਸੀਗਾ ਹੀ, ਮੰਮੀ ਨੇ ਕਹਿ ਦਿੱਤਾ, ਉਹ ਖੁਸ਼ ਵੀ ਹੋ ਗਈ ਕਿ ਸੱਸ ਨੇ ਮੇਰੀ ਫੇਵਰ ਕੀਤੀ, ਉਹਨੂੰ ਕਿੰਨਾ ਚੰਗਾ ਲੱਗੇਗਾ। ਤੇ ਸਾਵੇਂ ਜਾਂਦੀ ਜਾਂਦੀ ਕੀ ਸੂਟ ਲੈਣ ਤੇ ਪਹਿਲੇ ਜਿਹੜੇ ਪਏ ਨੇ ਉਹਨਾਂ ਦਾ ਕੀ ਕਰਨਾ, ਉਹਦੇ ਸੱਤੀ ਕੱਪੜੀਆਂ ਅੱਗ ਲੱਗ ਜਾਂਦੀ ਵੀ ਉਹਨੂੰ ਬੁੱਢੀ ਨੂੰ ਸਿਆਪਾ ਪੈ ਗਿਆ ਮੇਰੇ ਇੱਕ ਸੂਟ ਦਾ, ਠੀਕ ਹੈ ਨਾ। ਪੋਜ਼ੀਟਿਵ ਹੋ ਜਾਓ, ਕਿਉਂ ਨੈਗੇਟਿਵ ਹੋਣਾ। ਇੱਦਾਂ ਹੀ ਨੂੰਹਾਂ ਨੂੰ ਵੀ ਚਾਹੀਦਾ ਵੀ ਜੇ ਸੱਸ ਨੂੰ ਸੁਣਾ ਕੇ ਬੰਦੇ ਨੂੰ ਪੁੱਛ ਲਵੇ ਕਿ ਮੈਂ ਨਹੀਂ ਮੰਮਾ ਨੂੰ ਪੁੱਛ ਲਵਾਂ ਕੀ ਖਾਣਾ ਤੂੰ, ਦਾਲ ਤਾਂ ਕੱਲ੍ਹ ਵੀ ਬਣੀ ਸੀ, ਜੋ ਮੰਮਾ ਕਹਿੰਦੇ ਅੱਜ ਉਹ ਬਣਾ ਲੈਂਦੇ ਆ, ਮੰਮੀ ਅੰਦਰ ਪਈ ਖੁਸ਼ ਹੋ ਜਾਂਦੀ।
ਮਤਲਬ ਪੂਰਾ ਪੰਪ ਦੇ ਕੇ ਰੱਖੋ, ਕੰਮ ਸੈੱਟ ਰਹਿੰਦਾ ਹੈ।
ਰਿਲੇਸ਼ਨ ਰੱਖੋ, ਰਿਸ਼ਤਾ ਰੱਖੋ, ਮੈਂ ਕਹਿੰਦਾ ਪੰਪ ਨਾ ਦੇ ਕੇ ਰੱਖੋ, ਅਹਿਮੀਅਤ।
ਇੰਪੋਰਟੈਂਸ ਦਿਓ, ਠੀਕ ਹੈ ਨਾ?
ਐਗਜ਼ੈਕਟਲੀ।
ਫਿਰ ਕੋਈ ਵੀ ਤੁਹਾਡੇ ਐਵੇਂ ਨਹੀਂ ਸਵਾਰ ਹੁੰਦਾ ਤੁਹਾਡੇ ਉੱਤੇ,
ਇਹ ਦਿਲੋਂ ਫੀਲਿੰਗਸ ਕਿਵੇਂ ਆ ਸਕਦੀਆਂ ਨੇ ਕਿ ਨੂੰਹ ਆਪਣੀ ਧੀ ਨੂੰ, ਆਪਣੀ ਮਾਂ ਨੂੰ, ਸੱਸ ਨੂੰ ਮਾਂ ਮੰਨੇ? ਇਹ ਦਿਲੋਂ ਕਿਵੇਂ ਕਨੈਕਸ਼ਨ ਫੀਲ ਹੋ ਸਕਦਾ?
ਕਿਉਂਕਿ ਜਿਹਦੇ ਨਾਲ ਉਹਦੀ ਜ਼ਿੰਦਗੀ ਕੱਟਣੀ ਹੈ ਨਾ ਉਹਨੇ, ਜਿਹੜਾ ਖਸਮ ਉਹਦਾ ਹਸਬੈਂਡ, ਉਹਦਾ ਪਤੀ ਹੈ ਨਾ, ਜਿਹਦੇ ਨਾਲ ਉਹਦੀ ਜ਼ਿੰਦਗੀ ਚੱਲ ਰਹੀ ਹੈ, ਇਹ ਉਹਨੂੰ ਉਹਦੀ ਸੱਸ ਨੇ ਦਿੱਤਾ। ਇਸ ਕਰਕੇ ਉਹਦੀ ਇੱਜ਼ਤ ਕਰੇ ਕਿ ਮੇਰੀ ਮਾਂ ਤਾਂ ਨਹੀਂ ਹੈਗੀ ਸੱਕੀ ਏ, ਪਰ ਜਿਹਦੇ ਨਾਲ ਮੇਰੀ ਜ਼ਿੰਦਗੀ ਉਹਦੀ ਸੱਕੀ ਮਾਂ ਹੈ, ਅਤੇ ਇਹ ਜਿਹਦੇ ਤੋਂ ਮੇਰੇ ਅੱਗੋਂ ਪਰਿਵਾਰ ਚੱਲਣਾ ਨਾ, ਇਹ ਉਹਨਾਂ ਦੀ ਦਾਦੀ ਹੈ। ਸੋ ਉਹ ਸੋਚ ਕੇ ਉਹਨੂੰ ਰਿਸਪੈਕਟ ਕਰਨੀ ਪਏਗੀ ਅਤੇ ਉਹ ਹੌਲੀ ਹੌਲੀ ਮਾਂ ਵਰਗਾ ਹੀ ਰਿਲੇਸ਼ਨ ਡੈਵਲਪ ਹੋ ਜਾਏਗਾ।
ਤੇ ਮੈਨੂੰ ਲੱਗਦਾ ਕਈ ਵਾਰ ਜਦੋਂ ਨੂੰਹ ਸ਼ਾਪਿੰਗ ਤੇ ਜਾਂਦੀ ਹੈ ਨਾ, ਤਾਂ ਇੱਕ ਅੱਧਾ ਸੂਟ ਆਪਣੀ ਸੱਸ ਨੂੰ ਵੀ ਗਿਫਟ ਕਰ ਸਕਦੀ ਹੈ।
ਓਕੇ,
ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਵੀ ਛੋਟੀਆਂ ਛੋਟੀਆਂ ਨਾ ਬੈਨੀਫਿਟ ਕਰਦੀਆਂ।
ਕਰਨਾ ਚਾਹੀਦਾ, ਹਾਂ। ਤੇ ਘਰ ਆ ਕੇ ਇਹ ਨਹੀਂ ਕਹਿਣਾ ਚਾਹੀਦਾ, ਕਹਿੰਦਾ ਮੰਮੀ ਜੋਗਾ ਨਹੀਂ ਕੋਈ ਲਿਆਂਦਾ, ਉਹ ਬਥੇਰੇ ਪਏ ਨੇ ਉਹਨਾਂ ਕੋਲ, ਉਹਨਾਂ ਕਿਹੜਾ ਕਿਤੇ ਜਾਣਾ ਹੁੰਦਾ ਹੈ ਨਾ।
ਬਿਲਕੁਲ ਬਿਲਕੁਲ।
ਉਹਨੂੰ ਲੱਗਦਾ ਕਿ ਮੰਮੀ ਸਿਰਫ ਭੋਗਾਂ 'ਤੇ ਜਾਣ ਵਾਸਤੇ ਹੀ ਹੈ ਅਤੇ ਚਿੱਟੇ ਕਰੀਮ ਸੂਟ ਇਹਦੇ ਕੋਲ ਹੈਗੇ ਨੇ, ਹੈ ਨਾ, ਇਹਨੂੰ ਕੀ ਲੋੜ ਹੈ ਕੱਪੜਿਆਂ ਦੀ।
ਸੋ ਆਪਾਂ ਨੂੰਹ ਸੱਸ ਦੀਆਂ ਗੱਲਾਂ ਕਰ ਰਹੇ ਹਾਂ, ਸੋ ਟਾਈਟਲ ਵੀ ਇੱਕ ਵਾਰੀ ਮੈਂ ਜ਼ਰੂਰ ਸਮਝਣਾ ਚਾਹੂੰਗੀ। ਕਲਚਰਲ ਕਨਸੈਪਟ ਹੈ, ਰਾਈਟ? ਕਿਉਂਕਿ ਬਹੁਤ ਸਾਰੀਆਂ ਰੋਮਾਂਟਿਕ ਫਿਲਮ ਆ ਜਾਂਦੀਆਂ ਨੇ, ਕਾਮੇਡੀ ਆ ਜਾਂਦੀ ਹੈ, ਕੁੜੀ ਮੁੰਡੇ ਦਾ ਪਿਆਰ ਹੁੰਦਾ, ਲੇਕਿਨ ਸੱਸ ਨੂੰਹ ਦਾ ਪਿਆਰ ਮੈਨੂੰ ਲੱਗਦਾ nimainsasskuttni2 ਤੋਂ ਹੀ ਸ਼ੁਰੂ ਹੋਇਆ ਹੈ ਨਾ, ਜਿਹੜਾ ਵੱਡੇ ਪਰਦੇ ਤੇ ਤੁਸੀਂ ਦਿਖਾਇਆ। ਸੋ ਇਹ ਟਾਈਟਲ ਵੀ ਸਰ ਤੁਸੀਂ ਜ਼ਰੂਰ ਸਮਝਾ ਦਿਓ ਕਿ ਆਪਣੀ ਬੋਲੀ ਦੇ ਵਿੱਚੋਂ ਹੀ ਇਹ ਟਾਈਟਲ ਲਿਆ ਗਿਆ, ਡਿਟੇਲ ਮੈਂ ਜ਼ਰੂਰ ਚਾਹੂੰਗੀ।
ਇਹ ਮੈਂ ਅੱਗੇ ਵੀ ਦੱਸਿਆ ਵੀ ਜਿੱਦਾਂ ਸਿੱਠਣੀਆਂ ਹੁੰਦੀਆਂ ਨੇ ਨਾ, ਜਿੱਦਾਂ ਨਿਹੋਰੇ, ਤਾਨੇ ਮਿਹਣੇ ਸ਼ੁਗਲੀ ਹੁੰਦੇ ਨੇ। ਜਦੋਂ ਬਰਾਤਾਂ ਆਉਂਦੀਆਂ ਸੀ ਉਦੋਂ ਕਿੰਨੀਆਂ ਸਿੱਠਣੀਆਂ ਹੁੰਦੀਆਂ ਸੀ, ਹੈ ਨਾ। ਜਦੋਂ ਉਹ ਕੀ ਹੁੰਦਾ ਸੀ, ਕੁੜੀ ਤਾਂ ਸਾਡੀ ਤਿੱਲੇ ਦੀ ਤਾਰ ਹੈ, ਹੈ ਨਾ, ਅਤੇ ਉਹ ਜਿਹੜਾ ਮੁੰਡਾ ਤਾਂ ਸੁਣੀਦਾ ਹੈ ਨਾ ਜਮਾਂ ਬੇਕਾਰ, ਭੱਠੀ ਤਪਾਉਣੀ ਪਈ ਨੇ ਲੱਜਿਓ ਹੈ ਨਾ, ਨਿਲੱਜਿਓ ਲੱਜ ਤੁਹਾਨੂੰ ਨਹੀਂ। ਕਹਿੰਦਾ ਉਹਦੇ 'ਚ ਕਿੱਡੀ ਸੋਹਣੀ, ਕਿੱਡੀ ਵੱਡੀ ਗੱਲ ਹੈ। ਇਸ ਗੱਲ 'ਤੇ ਅੱਜ ਡਾਂਗਾਂ ਚੱਲ ਜਾਣ। ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਦਾਣੇ ਤਾਂ ਮੰਗਦਾ ਉੱਦਲ ਗਈ ਦਾ। ਹੁਣ ਇਹਦਾ ਮਤਲਬ ਦੱਸ ਦਿਓ ਮੈਨੂੰ, ਤੁਹਾਨੂੰ ਦੋਵਾਂ ਨੂੰ ਨਹੀਂ ਪਤਾ ਹੈਂ।
ਨਹੀਂ ਪਤਾ, ਫਰੈਂਕਲੀ ਸਪੀਕਿੰਗ।
ਜੇ ਮੈਂ ਮਤਲਬ ਦੱਸਾਂ ਤਾਂ ਡਾਂਗਾਂ ਚੱਲ ਜਾਣਗੀਆਂ।
ਓ ਮਾਈ ਗॉड।
ਹੁਣ ਮੁੰਡਾ ਲਾੜਾ ਸੁਣ ਰਿਹਾ ਅੱਗੋਂ ਖੁਸ਼, ਬਰਾਤ ਵੀ ਖੁਸ਼ ਹੋ ਰਹੀ ਹੈ। ਉਹ ਜਨਾਨੀਆਂ ਕੋਠੇ ਤੋਂ ਬੋਲ ਰਹੀਆਂ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ। ਵੀ ਜਿੱਦਾਂ ਵਿਹੜੇ ਵਿੱਚ ਜਾਂ ਘਰ ਦੇ ਬਾਹਰ ਹੀ ਮੱਕੀ ਦਾ ਖੇਤ ਹੈ, ਮੱਕੀ ਲੱਗੀ ਹੈ ਬੜੀ, ਅਤੇ ਆਉਂਦਿਆਂ ਲਾੜੇ ਦਾ ਨਜ਼ਰ ਪੈ ਗਈ ਅਤੇ ਲਾੜਾ ਕਹਿੰਦਾ ਛੱਲੀ ਖਾਣੀ ਹੈ ਨਾ, ਉਹਦੇ ਮੂੰਹ 'ਚ ਪਾਣੀ ਆ ਗਿਆ, ਹੈ ਨਾ। ਅਤੇ ਉੱਤੋਂ ਕਹਿੰਦੀਆਂ ਦਾਣੇ ਤਾਂ ਹਾਲਾਂ ਉਹਨੇ ਮੰਗੀ ਨਹੀਂ, ਟਿੱਚਰ ਕਰਦੀਆਂ ਨੇ ਉਹਨੂੰ, ਸਾਡੇ ਤਾਂ ਵਿਹੜੇ ਮੁੱਢ ਮਕਈ ਦਾ, ਦਾਣੇ ਤਾਂ ਮੰਗਦਾ ਉੱਧਲ ਗਈ ਦਾ। ਹੁਣ ਤੁਹਾਨੂੰ ਉੱਧਲ ਗਈ ਦਾ ਮਤਲਬ ਨਹੀਂ ਪਤਾ। ਜਿਹੜੀ ਔਰਤ ਕਿਸੇ ਗੈਰ ਮਰਦ ਨਾਲ ਜਦੋਂ ਫਰਾਰ ਹੋ ਜਾਂਦੀ ਸੀ ਨਾ, ਨਿਕਲ ਜਾਂਦੀ ਸੀ, ਉਹਨੂੰ ਕਹਿੰਦਾ ਸੀ ਉੱਧਲ ਗਈ ਤਾਂ ਫਲਾਣੇ ਦੇ ਨਾਲ।
Okay
ਉੱਧਲ ਗਈ ਮਤਲਬ ਉਹਨੂੰ ਕੋਈ ਕੱਢ ਕੇ ਲੈ ਗਿਆ।
okay.
ਹੁਣ ਲਾੜੇ ਦੀ ਮਾਂ ਨੂੰ ਮੂੰਹ 'ਤੇ ਕਹਿ ਰਹੇ ਨੇ, ਦਾਣੇ ਤਾਂ ਮੰਗਦਾ ਉੱਧਲ ਗਈ ਦਾ।
ਹੂੰ
ਭੱਠੀ ਤਪਾਉਣੀ ਪਈ, ਇਹਦੇ ਪਿੱਛੇ ਸਾਨੂੰ ਭੱਠੀ ਤਪਾਉਣੀ ਪਈ ਵੀ ਲਾੜਾ ਨਾ ਨਾਰਾਜ਼ ਹੋ ਜੇ, ਨਾ ਲੱਜੇ ਉਹ ਲੱਜ ਤੁਹਾਨੂੰ ਨਹੀਂ, ਬੇਸ਼ਰਮੋ ਤੁਹਾਨੂੰ ਤਾਂ ਸ਼ਰਮ ਹੀ ਨਹੀਂ, ਤੇ ਬਰਾਤ ਅੱਗੋਂ ਸਾਰੀ ਥੱਲੇ ਖੜੀ ਇੰਜੋਏ ਕਰੀ ਜਾਂਦੀ ਹੁੰਦੀ ਸੀ। ਪੇਸ਼ੈਂਸ ਦੇਖੋ, ਅੱਜ ਕੱਲ੍ਹ ਤੁਸੀਂ ਇਹ ਗੱਲ ਕਿਸੇ ਨੂੰ ਕਹਿ ਸਕਦੇ?
ਜੀ ਜੀ
ਇਹ ਕਲਚਰ ਦਾ ਹਿੱਸਾ ਨੇ ਇਹ ਚੀਜ਼ਾਂ। ਸਾਡਾ ਕਿੰਨਾ ਸ਼ੁਗਲ, ਮਤਲਬ ਸਰੇਆਮ ਬੰਦੇ ਨੂੰ ਜਨਾਨੀ ਕਹਿ ਰਹੀ ਹੈ, ਮਨ ਦੇ ਸ਼ੌਂਕ ਪੂਰੇ ਕਰ ਰਹੀ ਨਾ, ਉੱਦਾਂ ਮੂੰਹ ਤੇ ਕਹਿ ਨਹੀਂ ਸਕਦੀ, ਮੈਂ ਮਾਝੇ ਦੀ ਜੱਟੀ ਗੁਲਾਬੋ ਨਿੱਕਾ ਜਿਹਾ ਹੈਂ। ਕਹਿੰਦੀ ਹੋਰਾਂ ਦੇ ਮਾਹੀਏ ਲੰਮ ਸਲੰਮੇ, ਮੇਰਾ ਮਾਹੀਆ ਗਿੱਠ ਮੁਠੀਆ। ਹੁਣ ਵਿਚਾਰੇ ਦਾ ਕੱਦ ਛੋਟਾ ਹੋਣਾ ਤੇ ਉਹ ਜਨਾਨੀ ਗਿੱਧੇ 'ਚ ਕਹਿ ਰਹੀ, ਹੋਰਾਂ ਦੇ ਮਾਹੀਏ ਲੰਮ ਸਲੰਮੇ, ਹੋਰਾਂ ਦੇ ਮਾਈ ਲੰਮ ਸਲੰਮੇ, ਮੇਰਾ ਮਾਹੀਆ ਗਿੱਠ ਮੁਠੀਆ, ਜਿਵੇਂ ਜੀਟੀ ਰੋਡ ਤੇ ਪਿੱਟ ਪਿੱਟੀਆ, ਜਿਵੇਂ ਜੀਟੀ ਰੋਡ ਤੇ ਪਿੱਟ ਪਿੱਟੀਆ। ਇਹ ਉੱਦਾਂ ਆਪਣੇ ਪਤੀ ਨੂੰ ਇਹ ਗੱਲ ਕਹਿਣੀ ਸੌਖੀ ਕਿਤੇ?
ਵੈਰੀ ਨਾਈਸ।
ਇਹ ਗਿੱਧੇ 'ਚ ਹੱਸਦਿਆਂ ਟੱਪਦਿਆਂ ਹਾਸੀਆਂ ਖੇਡੀਆਂ ਜਿਹਨੂੰ ਕਹਿੰਦੇ ਆ, ਉਹਦੇ 'ਚ ਚੀਜ਼ਾਂ ਅਲਾਊਡ ਹੁੰਦੀਆਂ ਕਿ ਤੁਸੀਂ ਆਪਣੇ ਵਲਵਲੇ ਦਿਲ ਦੇ ਸਾਂਝੇ ਕਰੋ। ਕਹਿੰਦੇ ਸਾਡੀ ਗਲੀ ਇੱਕ ਛੜਾ ਸੁਣੀਂਦਾ, ਨਾਂ ਉਹਦਾ ਕਰਤਾਰੀ, ਇੱਕ ਦਿਨ ਮੈਥੋਂ ਦਾਲ ਲੈ ਗਿਆ, ਕਹਿੰਦਾ ਬੜੀ ਕਰਾਰੀ, ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲਾਂ ਤੇ ਮਾਰੀ। ਮਤਲਬ ਇਹ ਉੱਦਾਂ ਦਾ ਨਾ ਇੱਦਾਂ ਦੀ ਸਿਚੁਏਸ਼ਨ ਬਣੇ, ਨਾ ਇੱਦਾਂ ਦੀ ਲੜਾਈ ਹੋਵੇ, ਕਨਵੇ ਹੀ ਕਰਨਾ ਹੁੰਦਾ। ਨੀ ਚੰਦਰੇ ਨੇ ਹੋਰ ਮੰਗ ਲਈ, ਮੈਂ ਵੀ ਕੜਛੀ ਬੁੱਲਾਂ ਤੇ ਮਾਰੀ, ਨੀ ਚੰਦਰੇ ਨੇ ਹੋਰ ਮੰਗ ਲਈ।
ਜੀ,
ਸੋ ਇਹ ਮਹਿਫਿਲ ਸੈੱਟ ਤੇ ਵੀ ਇਦਾਂ ਲੱਗਦੀ ਹੁੰਦੀ ਸੀਗੀ?
ਇਸ ਤੋਂ ਵਧੀਆ ਸਾਡੇ ਉਹ ਰੀਲਾਂ ਹੋਣੀਆਂ ਆਪਣੇ ਕੋਲ ਜਦੋਂ ਗਾਣੇ ਸ਼ੁਰੂ ਹੋ ਜਾਂਦੇ ਹੁੰਦੇ ਸੀ ਪੁਰਾਣੇ ਗੀਤਾਂ ਦੀਆਂ, ਬਹੁਤ ਮਜ਼ਾ ਆਉਂਦਾ ਹੁੰਦਾ ਸੀ।
ਸੋ ਬਹੁਤ ਇੰਟਰਸਟਿੰਗ ਹੋਣ ਵਾਲਾ ਹੈ ਇਹ ਜਦੋਂ ਮੂਵੀ ਰਿਲੀਜ਼ ਹੋਏਗੀ। ਮੈਨੂੰ ਗੁਰਪ੍ਰੀਤ ਸਰ ਨੇ ਹੋਰ ਵੀ ਜ਼ਿਆਦਾ ਕਿਉਰਿਓਸਿਟੀ ਪੈਦਾ ਕਰਤੀ ਕਿ ਫਿਲਮ ਦੇ ਵਿੱਚ ਦੇਖਣਾ ਬੇਹੱਦ ਖਾਸ ਹੈ ਕਿ ਕੀ ਹੋਣ ਵਾਲਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਬਹੁਤ ਜ਼ਿਆਦਾ ਅੰਦਰੋਂ ਤਲਬ ਹੋ ਰਹੀ ਹੋਏਗੀ ਕਿ ਫਿਲਮ ਜਲਦੀ ਜਲਦੀ ਰਿਲੀਜ਼ ਹੋਏ। ਸੋ ਜਾਂਦੇ ਜਾਂਦੇ ਤੁਸੀਂ ਇਸ ਫਿਲਮ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਹੁਣ ਕੁਝ ਰਹਿ ਗਿਆ, ਪਰ ਫਿਰ ਵੀ ਇੱਕ ਅਪੀਲ।
ਜੀ, ਸਾਰੀਆਂ ਗੱਲਾਂ ਆਪਾਂ ਕਹਿ ਦਿੱਤੀਆਂ ਤੁਹਾਨੂੰ, ਆਪਣਾ ਮੈਸੇਜ ਅਸੀਂ ਤੁਹਾਡੇ ਤੱਕ ਪਹੁੰਚਾ ਦਿੱਤਾ ਹੈ।
ਜੀ,
ਤੇ ਹੁਣ ਭੁੱਲਿਓ ਨਾ, 7 ਜੂਨ ਨੂੰ ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਨਾਲ ਲੈ ਕੇ ਜਾਣਾ ਤੇ ਸਾਡੀ ਫਿਲਮ ਦੇਖਣਾ, nimainsasskuttni2 2।
2।
ਕੀ ਬਾਤ ਹੈ। ਸੋ ਫਿਲਮ 7 ਤਰੀਕ ਨੂੰ ਜੋ ਹੈ ਸਿਨੇਮਾ ਘਰਾਂ ਦੇ ਵਿੱਚ ਆ ਜਾਣੀ ਹੈ। ਤੁਸੀਂ ਜ਼ਰੂਰ 7 ਜੂਨ ਨੂੰ ਫਿਲਮ ਦੇਖਣ ਲਈ ਜਾਣਾ ਹੈ। ਇਸ ਫਿਲਮ ਦੇ ਵਿੱਚ ਰਿਲੇਸ਼ਨਸ ਨੂੰ ਇੰਪੋਰਟੈਂਸ ਦਿੱਤੀ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਰਿਲੇਸ਼ਨਸ ਬਚਾ ਸਕਦੇ ਹੋ, ਇਹ ਦੇਖਣਾ ਬਹੁਤ ਖਾਸ ਰਹੇਗਾ ਤੇ ਫਿਲਮ ਦਾ ਅਸੀਂ ਮਾਣ ਵਧਾਉਣਾ ਹੈ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।